ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸ਼ਹੀਦ ਸਿੰਘਾਂ ਦੇ ਕੋਲ ਕੀਤੀ ਅਰਦਾਸ ਕਿਵੇਂ ਜਲਦੀ ਪੂਰੀ ਹੋ ਜਾਂਦੀ ਹੈ, ਕਿਉਂਕਿ ਕੋਈ ਭਾਗਾਂ ਵਾਲਾ ਹੀ ਹੋਵੇਗਾ ਜੋ ਇਸ ਕਥਾ ਵਿਚਾਰ ਨੂੰ ਧਿਆਨ ਦੇ ਨਾਲ ਸਰਵਣ ਕਰ ਲਵੇਗਾ, ਆਪਣੀ ਜ਼ਿੰਦਗੀ ਵਿੱਚ ਅਪਣਾ ਲਵੇਗਾ ਤੇ ਆਪਣੀਆਂ ਅਰਦਾਸਾਂ ਨੂੰ ਪਰਮਾਤਮਾ ਜੀ ਦੇ ਕੋਲੋਂ ਕਬੂਲ ਕਰਵਾ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਆਪਣੀ ਸੰਗਤ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦੇ ਕੋਲ ਕੀਤੀ ਅਰਦਾਸ ਕਿਵੇਂ ਜਲਦ ਪੂਰੀ ਹੋ ਜਾਂਦੀ ਹੈ। ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ, ਅਸੀਂ ਸ਼ਹੀਦਾਂ ਦੇ ਕੋਲ ਕੀਤੀ ਅਰਦਾਸ ਕਿਵੇਂ ਜਲਦੀ ਪੂਰੀ ਕਰਵਾ ਸਕਦੇ ਹਾਂ। ਸੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਵੀ ਬਣ ਜਾਵੇ। ਸਾਧ ਸੰਗਤ ਜੀ, ਮਹਾਂਪੁਰਖ ਅਕਸਰ ਹੀ ਆਖਦੇ ਹੁੰਦੇ ਹਨ ਕਿ ਜਿੰਨੇ ਵੀ ਸ਼ਹੀਦਾਂ ਦੇ ਸਥਾਨ ਹਨ, ਉੱਥੇ ਜਦੋਂ ਵੀ ਜਾਣਾ ਹੈ ਸ਼ਰਧਾ ਭਾਵਨਾ ਦੇ ਨਾਲ ਜਾਣਾ ਹੈ। ਕੁਝ ਬਣ ਕੇ ਨਹੀਂ ਜਾਣਾ, ਕੁਝ ਵੱਡੇ ਹੋ ਕੇ ਨਹੀਂ ਜਾਣਾ, ਕਿੰਤੂ ਪਰੰਤੂ ਨਾਲ ਲੈ ਕੇ ਨਹੀਂ ਜਾਣਾ। ਲੋਕ ਕਈ ਨਾ ਕਿੰਤੂ ਪਰੰਤੂ ਬਹੁਤ ਕਰਦੇ ਹਨ। ਨਿਮਰਤਾ ਵਿੱਚ ਜਾਓ, ਸ਼ਹੀਦਾਂ ਸਿੰਘਾਂ ਦੇ ਕੋਲ ਜਦੋਂ ਨਿਮਰਤਾ ਨਾਲ ਜਾਓਗੇ ਉਹਨਾਂ ਦੇ ਸਥਾਨਾਂ ਦੇ ਉੱਤੇ, ਉਹ ਫਿਰ ਖੁੱਲ੍ਹੇ ਗੱਫੇ ਬਖਸ਼ਦੇ ਹਨ। ਸਾਡੇ ਲੇਖਾਂ ਵਿੱਚ ਲਿਖੇ ਹੋਏ ਨੂੰ ਵੀ ਮੇਟ ਸਕਦੇ ਹਨ। ਇੰਨੀ ਉਹਨਾਂ ਵਿੱਚ ਸ਼ਕਤੀ ਹੁੰਦੀ ਹੈ, ਕਿਉਂਕਿ ਗੱਲ ਬੜੀ ਵੱਡੀ ਹੈ। ਇਹ ਜੋ ਕਰਮਾਂ ਦੇ ਵਿੱਚ ਮਿਲਿਆ ਹੋਇਆ ਹੈ ਨਾ, ਉਹੀ ਹੈ ਬਸ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕੀ ਬਚਨ ਕਰਦੇ ਸੀ, ਕਹਿੰਦੇ ਸੀ ਕਿ ਬਾਬਾ ਦੀਪ ਸਿੰਘ ਜੀ ਕੋਈ ਗੁਰਦੁਆਰਾ ਸਾਹਿਬ ਜਦੋਂ ਆਉਂਦਾ ਹੈ, ਗੁਰੂ ਕੇ ਦਰਬਾਰ ਵਿੱਚ ਆਉਂਦਾ ਹੈ ਤਾਂ ਪ੍ਰੇਮ ਦੀ ਭੇਟ ਲੈ ਕੇ ਆਉਂਦਾ ਹੈ। ਕੋਈ ਜਥਾ ਜਿਹੜਾ ਸੀ ਉਹ ਸ਼ਕਤ ਮਾਇਆ ਭੇਟ ਕਰਦਾ ਸੀ, ਕੋਈ ਕੀ ਚਲਾਉਂਦਾ ਸੀ, ਪਰ ਤੁਸੀਂ ਤਾਂ ਉਹ ਜਿਨ੍ਹਾਂ ਨੇ ਆਪਣਾ ਸੀਸ ਹੀ ਗੁਰੂ ਨੂੰ ਭੇਟ ਕਰ ਦਿੱਤਾ ਹੈ, ਤੁਸੀਂ ਤਾਂ ਆਪਣਾ ਸੀਸ ਹੀ ਚੜ੍ਹਾ ਦਿੱਤਾ ਹੈ। ਅੱਜ ਤੋਂ ਬਾਅਦ ਖੀਸਾ ਮੇਰਾ ਤੇ ਹੱਥ ਤੇਰਾ ਹੋਵੇਗਾ। ਜਿਵੇਂ ਮੇਰੇ ਦਰਬਾਰ ਤੇ ਰੌਣਕਾਂ ਲੱਗਦੀਆਂ ਹਨ, ਤੇਰੇ ਦਰ ਤੇ ਵੀ ਰੌਣਕਾਂ ਲੱਗਣਗੀਆਂ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਬਾਰੇ ਇਸ ਤਰ੍ਹਾਂ ਦੇ ਬਚਨ ਹਨ ਸਤਿਗੁਰੂ ਜੀ ਦੇ। ਤੇ ਜਦੋਂ ਵੀ ਇਹ ਜਾਣਾ ਹੈ ਨਾ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ, ਤਾਂ ਇਹ ਭਾਵਨਾ ਰੱਖ ਕੇ ਜਾਣੀ ਹੈ ਕਿ ਮਨ ਵਿੱਚ ਕੋਈ ਵੀ ਲਾਲਚ ਲੋਭ ਨਹੀਂ ਲੈ ਕੇ ਜਾਣਾ। ਕਈ ਲੋਕ ਬੜੀ ਨਾਸਤਿਕਤਾ ਫੈਲਾਉਂਦੇ ਹਨ, ਕਿਉਂਕਿ ਜਦੋਂ ਕੋਈ ਪ੍ਰੇਮੀ ਸੱਜਣ ਇਸ ਤਰ੍ਹਾਂ ਕਹਿ ਦਿੰਦਾ ਹੈ, ਸਿੱਖ ਕਹਿੰਦਾ ਹੈ ਕਿ ਮੇਰੀ ਇੱਕ ਹਫ਼ਤੇ ਵਿੱਚ ਅਰਦਾਸ ਸੁਣ ਲਈ ਪਰਮਾਤਮਾ ਨੇ, ਮੈਂ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਜਾ ਕੇ ਸੇਵਾ ਕੀਤੀ, ਅਰਦਾਸ ਬੜੀ ਜਲਦੀ ਮੇਰੀ ਸੁਣੀ ਗਈ। ਕਈ ਕਹਿ ਦਿੰਦੇ ਆ ਦੂਜੇ ਦਿਨ ਹੀ ਮੇਰੀ ਅਰਦਾਸ ਸੁਣੀ ਗਈ, ਤੇ ਕਈ ਕਹਿ ਦਿੰਦੇ ਹਨ ਕਿ ਉਸੇ ਦਿਨ ਅਰਦਾਸ ਉਹਨਾਂ ਦੀ ਕਬੂਲ ਹੋ ਗਈ। ਇੱਦਾਂ ਦਾ ਵਰਤਾਰਾ ਫਿਰ ਵੱਧ ਜਾਂਦਾ ਹੈ। ਉਹਨਾਂ ਦੇ ਬੰਦੇ ਦੇ ਪਿਛਲੇ ਕਰਮਾਂ ਦੀ ਵੀ ਕਮਾਈ ਹੁੰਦੀ ਹੈ।
ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਕਿਉਂਕਿ ਦਮਦਮੀ ਟਕਸਾਲ ਦੇ ਮੁਖੀ ਰਹੇ ਹਨ। ਮਹਾਂਪੁਰਖਾਂ ਨੇ ਬੜੀ ਸੇਵਾ ਕੀਤੀ, ਬੜਾ ਗਿਆਨ ਸੀ ਉਹਨਾਂ ਨੂੰ। ਇੱਕ ਵਾਰ ਇੱਦਾਂ ਹੀ ਗੁਰਮੁਖ ਪਿਆਰੇ ਬੈਠੇ ਸਨ ਤੇ ਉਹਨਾਂ ਨੇ ਸਹਿਜ ਸੁਭਾਅ ਹੀ ਪੁੱਛ ਲਿਆ, ਬਾਬਾ ਜੀ ਸਾਡੇ ਜਿਹੜੇ ਮਹਾਂਪੁਰਖ ਹਨ ਅਰਦਾਸ ਜਦੋਂ ਕਰਦੇ ਹਨ ਤਾਂ ਉਹ ਕੋਈ ਵੀ ਜੇਕਰ ਸਿੱਖ ਹੋਵੇ, ਉਹਨੂੰ ਕੋਈ ਚੀਜ਼ ਚਾਹੀਦੀ ਹੋਵੇ, ਦੂਜੇ ਤੀਜੇ ਦਿਨ ਉਹਨੂੰ ਪ੍ਰਾਪਤ ਹੋ ਜਾਂਦੀ ਹੈ, ਇੰਨੀ ਨਾਮ ਦੀ ਕਮਾਈ ਹੈ। ਜਾਂ ਕਈ ਕਹਿ ਦਿੰਦੇ ਹਨ ਅਗਲੇ ਦਿਨ ਹੀ ਪੂਰੀ ਹੋ ਜਾਂਦੀ ਹੈ, ਤੇ ਕਈ ਕਹਿੰਦੇ ਹਨ ਤੁਸੀਂ ਦੱਸੋ ਮਹਾਂਪੁਰਖੋ ਤੁਹਾਡੇ ਇੱਥੇ ਕੀ ਹੈ? ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਦੇ ਨਾਲ ਟਕਸਾਲ ਚੱਲਦੀ ਹੈ, ਕਿਉਂਕਿ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਮੁਖੀ ਥਾਪਿਆ ਸੀ। ਅੱਗੇ ਦੀ ਅੱਗੇ ਫਿਰ ਟਕਸਾਲ ਦੇ ਮੁਖੀ ਬਦਲਦੇ ਰਹੇ। ਉਦੋਂ ਮਹਾਂਪੁਰਖਾਂ ਨੇ ਦੱਸਿਆ ਸੀ, ਕਹਿੰਦੇ ਇੱਥੇ ਏਡੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਕਿਉਂਕਿ ਜਦੋਂ ਕੋਈ ਵੀ ਚੀਜ਼ ਸਾਨੂੰ ਚਾਹੀਦੀ ਹੁੰਦੀ ਹੈ ਤਾਂ ਇੱਥੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਉਹ 7 ਦਿਨ ਵੀ ਇੱਕ ਦਿਨ ਵਿੱਚ ਹੀ ਨਹੀਂ ਲੱਗਦਾ, ਕਿਉਂਕਿ ਕਈ ਦਿਨ 7 ਦਿਨ ਬਾਅਦ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਉਹ ਇੱਕ ਇੱਕ ਹਫ਼ਤਾ ਪਹਿਲਾਂ ਹੀ ਬਾਬਾ ਦੀਪ ਸਿੰਘ ਜੀ ਪ੍ਰਬੰਧ ਆਪ ਕਰ ਦਿੰਦੇ ਹਨ। ਹੁਣ ਤੁਸੀਂ ਕਹੋਗੇ ਜਿਹੜੀ ਚੀਜ਼ ਸਾਨੂੰ ਪਹਿਲਾਂ ਚਾਹੀਦੀ ਹੈ ਹਫ਼ਤਾ ਤਾਂ ਪਹਿਲਾਂ ਹੀ ਉਹਦਾ ਕਿਵੇਂ ਪ੍ਰਬੰਧ ਹੋ ਜਾਵੇਗਾ, ਕਿਉਂਕਿ ਮਨ ਦਾ ਸੁਭਾਅ ਤਾਂ ਤਰਕ ਕਰਨਾ ਹੈ। ਜਿਵੇਂ ਮੰਨ ਲਓ ਕਈ ਵਾਰੀ ਨਾ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਲਾਈਟ ਚਲੀ ਜਾਂਦੀ ਹੈ, ਕੱਟ ਲੱਗਦੇ ਹਨ, ਤੇ ਕੋਈ ਗੁਰਮੁਖ ਪਿਆਰਾ ਕੀ ਕਹਿ ਦਿੰਦਾ ਹੈ, ਮਹਾਂਪੁਰਖਾਂ ਨੇ ਦੱਸਿਆ ਕਿ ਬੈਟਰੀ ਲੈ ਕੇ ਆਏ ਹਾਂ ਜੀ, ਇਨਵਰਟਰ ਬੈਟਰੀ, ਜਿਹੜੇ ਵੱਡੇ ਬੈਟਰੀ ਹਨ ਜਿਨ੍ਹਾਂ ਦੇ ਨਾਲ ਪੱਖੇ ਵੀ ਚੱਲ ਪੈਂਦੇ ਹਨ। ਕਈ ਤਾਂ ਛੋਟੇ ਹੁੰਦੇ ਹਨ ਨਾ, ਉਹਨਾਂ ਨਾਲ ਸਿਰਫ ਛੱਤਾਂ ਵਾਲੇ ਪੱਖੇ ਚੱਲਦੇ ਹਨ। ਤੇ ਫਿਰ ਕਹਿੰਦੇ ਭਾਈ ਸਾਹਿਬ ਜੀ ਤੁਸੀਂ ਜੇ ਸੇਵਾ ਕਰਨੀ ਹੈ ਤਾਂ ਫਿੱਟ ਵੀ ਕਰਵਾ ਦਿਓ, ਉਹ ਫਿੱਟ ਵੀ ਹੋ ਜਾਂਦੇ ਹਨ। ਫਿਰ ਜਦੋਂ ਲਾਈਟ ਜਾਣੀ ਹੁੰਦੀ ਹੈ ਉਹ ਤੋਂ ਪਹਿਲਾਂ ਹੀ ਸਾਰਾ ਪ੍ਰਬੰਧ ਇੱਥੇ ਹੋ ਜਾਂਦਾ ਹੈ। ਇਹ ਤਾਂ ਮੈਂ ਤੁਹਾਨੂੰ ਇੱਕ ਉਦਾਹਰਣ ਦੇ ਰਹੀ ਹਾਂ ਜੀ, ਇਹ ਤਾਂ ਇੱਕ ਕੰਮ ਹੋ ਗਿਆ। ਇੱਦਾਂ ਦੇ ਕਈ ਕਾਰਜ ਹਨ ਜਿਹੜੇ ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਮਹਾਂਪੁਰਖ ਕਿ ਪਹਿਲਾਂ ਹੀ ਇੱਥੇ ਹੋ ਜਾਂਦੇ ਹਨ। ਤੇ ਉੱਥੇ ਵਿੱਦਿਆ ਪੜ੍ਹਨ ਵਾਸਤੇ ਵਿਦਿਆਰਥੀ ਬੜੇ ਜਾਂਦੇ ਸੀ ਦਮਦਮੀ ਟਕਸਾਲ ਦੇ ਵਿੱਚ, ਜਿਨ੍ਹਾਂ ਨੂੰ ਲੋੜ ਹੁੰਦੀ ਸੀ ਪੱਖਿਆਂ ਦੀ, ਲਾਈਟ ਦੀ, ਕਿਉਂਕਿ ਗ੍ਰੰਥਾਂ ਦਾ ਅਧਿਐਨ ਕਰਨਾ ਹੁੰਦਾ ਸੀ। ਫਿਰ ਉਹ ਇਸ ਚੀਜ਼ ਤੋਂ ਜਦੋਂ ਪਹਿਲਾਂ ਹੀ ਲੱਗ ਜਾਂਦੀ ਸੀ, ਬੈਟਰੀ ਲੱਗ ਜਾਂਦੇ ਸੀ, ਉਦੋਂ ਬਾਅਦ ਪਤਾ ਲੱਗਦਾ ਸੀ ਕਿ ਵਾਕਿਆ ਹੀ ਇਹਨਾਂ ਚੀਜ਼ਾਂ ਦੀ ਬੜੀ ਲੋੜ ਸੀ, ਪੱਖੇ ਵੀ ਚਾਹੀਦੇ ਸੀ, ਲਾਈਟ ਵੀ ਚਾਹੀਦੀ ਸੀ, ਕੋਈ ਮੁਸ਼ਕਿਲ ਨਹੀਂ ਸੀ ਆਉਂਦੀ, ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਚੱਲੇ ਕਿੱਥੋਂ ਹਨ? ਇਹ ਬਾਬਾ ਦੀਪ ਸਿੰਘ ਜੀ ਨੂੰ ਥਾਪੜਾ ਮਿਲਿਆ ਸੀ ਦਸਵੇਂ ਪਾਤਸ਼ਾਹ ਜੀ ਦਾ। ਇਸ ਕਰਕੇ ਭਾਈ ਜਦੋਂ ਵੀ ਕਿਤੇ ਅਸਥਾਨ 'ਤੇ ਜਾਣਾ ਹੋਵੇ, ਐਸੇ ਸ਼ਹੀਦ ਸਿੰਘਾਂ ਦੇ ਅਸਥਾਨ 'ਤੇ ਨਿਮਰਤਾ ਸਾਹਿਤ ਹੀ ਜਾਣਾ ਹੈ, ਭੈ ਦੇ ਵਿੱਚ ਜਾਣਾ ਹੈ। ਉੱਥੇ ਜਾ ਕੇ ਜਿਹੜੀ ਆਪ ਦੀ ਅੱਖ ਮੈਲੀ ਨਹੀਂ ਕਰਨੀ, ਕਿਉਂਕਿ ਜੇ ਕੋਈ ਇਹ ਕਹਿ ਰਿਹਾ ਹੈ ਯਕੀਨ ਕਰੋ ਕਿ ਮੈਂ ਅਰਦਾਸ ਕੀਤੀ ਮੇਰੀ ਜਲਦ ਪੂਰੀ ਹੋ ਗਈ, ਜਾਂ ਉਸੇ ਦਿਨ ਪੂਰੀ ਹੋ ਗਈ, ਜਾਂ ਹਫ਼ਤੇ ਵਿੱਚ ਪੂਰੀ ਹੋਈ ਹੈ, ਮਹੀਨੇ ਵਿੱਚ ਮੇਰਾ ਕਰਜ਼ਾ ਲਹਿ ਗਿਆ ਹੈ, ਕੋਈ ਐਸੀ ਬਿਧ ਬਣ ਗਈ ਸੀ। ਕਈ ਇੱਦਾਂ ਵੀ ਆਖਦੇ ਹਨ, ਸੱਚੀਆਂ ਗੱਲਾਂ ਤੇ ਉਹ ਝੂਠੀਆਂ ਗੱਲਾਂ ਨਹੀਂ ਹੁੰਦੀਆਂ।
ਕਿਉਂਕਿ ਗੁਰੂ ਚਾਹਵੇ ਤਾਂ ਬੰਦੇ ਨੂੰ ਰਾਜੇ ਤੋਂ ਭਿਖਾਰੀ ਤੇ ਭਿਖਾਰੀ ਤੋਂ ਬਾਦਸ਼ਾਹ ਵੀ ਬਣਾ ਸਕਦਾ ਹੈ। ਗੁਰੂਆਂ ਕੋਲੋਂ ਸ਼ਹੀਦ ਸਿੰਘਾਂ ਨੂੰ ਥਾਪੜਾ ਮਿਲਿਆ ਹੋਇਆ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਤੇ ਉਹਨਾਂ ਨੂੰ ਉਹਨਾਂ ਦੇ ਖਜ਼ਾਨੇ ਵਿੱਚੋਂ ਹੀ ਇਹ ਦਾਤਾਂ ਦੇਣੀਆਂ ਹੁੰਦੀਆਂ ਹਨ। ਉਹ ਇਹਨਾਂ ਦਾ ਸੁਭਾਅ ਵੇਖ ਲੈਂਦੇ ਹਨ, ਸ਼ਰਧਾ ਵੇਖ ਲੈਂਦੇ ਹਨ ਸਿੱਖ ਦੀ ਵੀ ਕਿ ਇਹਦੀ ਸ਼ਰਧਾ ਬੜੀ ਹੈ, ਫਿਰ ਉਹਨੂੰ ਖੁੱਲ੍ਹੇ ਗੱਫੇ ਦੇ ਦਿੰਦੇ ਹਨ। ਗੱਲ ਤਾਂ ਸਾਰੀ ਇਹ ਹੈ, ਗੱਲ ਭਾਵਨਾ ਦੀ ਹੈ, ਪਰ ਕਈ ਵਾਰੀ ਅਸੀਂ ਤਰਕ ਕਰਨ ਲੱਗ ਜਾਂਦੇ ਹਾਂ। ਜਿੰਨਾ ਸਮਾਂ ਅਸੀਂ ਤਰਕ ਕਰਨ 'ਤੇ ਗਵਾ ਦਿੰਦੇ ਹਾਂ, ਓਨਾ ਸਮਾਂ ਤਾਂ ਸਾਨੂੰ ਬਾਣੀ ਪੜ੍ਹ ਲੈਣੀ ਚਾਹੀਦੀ ਹੈ, ਸਿਮਰਨ ਕਰ ਲੈਣਾ ਚਾਹੀਦਾ ਹੈ, ਕਿਉਂਕਿ ਬੰਦੇ ਦੇ ਮਨ ਦੀ ਹਾਲਤ ਦੱਸੀ ਗਈ ਹੈ। ਲੋਭ ਦੇ ਵਿੱਚ ਫਸਿਆ ਬੰਦਾ ਧਨ ਦੀ ਖਾਤਰ ਭੱਜਦਾ ਹੈ, ਕਦੇ ਉੱਤਰ, ਕਦੇ ਪੂਰਬ ਤੇ ਕਦੇ ਪੱਛਮ ਤੇ ਕਦੇ ਦੱਖਣ, ਚਾਰ ਦਿਸ਼ਾਵਾਂ ਨੇ। ਬਾਕੀ ਜਿਹੜੇ ਹਿੱਸੇ ਹਨ, ਜਿਹੜੇ ਧਰਤੀ ਦੇ ਕੋਨੇ ਹਨ, 10 ਬਣਦੇ ਹਨ। ਦਸੇ ਪਾਸੇ ਲੋਕ ਭੱਜੇ ਫਿਰਦੇ ਹਨ, ਸੁੱਖ ਦੀ ਖਾਤਰ ਭਟਕਦੇ ਫਿਰਦੇ ਹਨ, ਟਹਿਲ ਕਮਾਉਂਦੇ ਹਨ। ਕੁੱਤੇ ਵਾਂਗ ਲੋਕਾਂ ਦੀ ਹਾਲਾਤ ਹੋਏ ਪਏ ਹਨ, ਪਰ ਵਾਹਿਗੁਰੂ ਦਾ ਭਜਨ ਜਾਪ ਕਰਦੇ ਹੀ ਨਹੀਂ। ਇਸੇ ਤਰ੍ਹਾਂ ਹੀ ਬੰਦੇ ਦਾ ਜੀਵਨ ਅਕਰਥ ਹੋ ਚੁੱਕਾ ਹੈ। ਬਾਬਾ ਜੀ ਕਹਿੰਦੇ ਹੁੰਦੇ ਸੀ, ਅਜੀਤ ਸਿੰਘ ਜੀ ਹੰਸਾਲੀ ਵਾਲੇ, ਕਿ ਬੰਦੇ ਦਾ ਹਾਲ ਹੀ ਅੱਜਕੱਲ੍ਹ ਇਹੀ ਹੋਇਆ ਪਿਆ ਹੈ ਕਿ ਲੋਕਾਂ ਦੇ ਹਾਸੇ ਮਖੌਲ ਦੀ ਵੀ ਸ਼ਰਮ ਨਹੀਂ ਕਰਦੇ। ਗੁਰੂ ਮਹਾਰਾਜ ਜੀ ਦੇ ਬਚਨ ਹਨ ਕਿ ਤੇਰੇ ਮਨ ਵਿੱਚ ਖੋਟੀ ਮੱਤ ਆ ਗਈ ਹੈ। ਖੋਟੀ ਮੱਤ ਕੀ ਕਰਦੀ ਹੈ? ਆਪਦੇ ਆਪ ਨੂੰ ਚੰਗਾ ਤੇ ਦੂਜਿਆਂ ਨੂੰ ਮਾੜਾ ਨਿੰਦਣ ਦਾ ਕੰਮ ਕਰਦੀ ਹੈ, ਤੇ ਬਾਕੀ ਇਹ ਵਿਹਲਿਆਂ ਦਾ ਕੰਮ ਹੁੰਦਾ ਹੈ। ਗੁਰੂ ਦੇ ਬਚਨਾਂ ਨਾਲ ਸਹਿਮਤ ਹੋਣ ਲਈ ਬਹੁਤ ਜ਼ਿਆਦਾ ਦਿਮਾਗ ਵਿਵੇਕ ਚਾਹੀਦਾ ਹੈ। ਨਾਲ ਹੀ ਉਸ ਵੇਲੇ ਬੰਦੇ ਦਾ ਕੋਈ ਮਹੱਤਵ ਨਹੀਂ ਹੁੰਦਾ, ਕਿਉਂਕਿ ਵਿਹਲਾ ਮਨ ਤਾਂ ਸ਼ੈਤਾਨ ਦਾ ਘਰ ਹੁੰਦਾ ਹੈ। ਇਹੋ ਜਿਹੇ ਬੰਦੇ ਦਾ ਤਾਂ ਆਪਣੀਆਂ ਨਜ਼ਰਾਂ ਵਿੱਚ ਵੀ ਕੋਈ ਮੁੱਲ ਨਹੀਂ ਹੁੰਦਾ। ਇਸ ਤਰ੍ਹਾਂ ਕਿਵੇਂ ਹੋ ਜਾਵੇਗਾ ਕਿ ਆਹ ਕਿਵੇਂ ਹੋ ਜਾਵੇਗਾ। ਸੋ ਆਹ ਭਾਈ ਜਿਹੜੇ ਲੋਕ ਹਨ, ਉਹਨਾਂ ਦਾ ਕਰਮ ਹੈ ਗੱਲਾਂ ਕਰਨੀਆਂ। ਉਹ ਗੱਲਾਂ ਹੀ ਕਰਦੇ ਹਨ ਤੇ ਗੱਲਾਂ ਨਾਲ ਯੋਗ ਦੀ ਪ੍ਰਾਪਤੀ ਨਹੀਂ ਹੁੰਦੀ, ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਹਮੇਸ਼ਾ ਜਦੋਂ ਵੀ ਤੁਸੀਂ ਨਾਮ ਜਪਣਾ ਹੈ, ਇਹਨਾਂ ਵੱਲ ਧਿਆਨ ਨਹੀਂ ਦੇਣਾ। ਜਦੋਂ ਵੀ ਅਸਥਾਨਾਂ 'ਤੇ ਜਾਣਾ ਹੈ ਦਰਸ਼ਨ ਕਰਨ, ਉਦੋਂ ਬਹੁਤ ਪ੍ਰੇਮ ਨਾਲ ਦਰਸ਼ਨ ਕਰਨੇ ਹਨ ਗੁਰੂ ਜੀ ਦੇ। ਸਤਿਗੁਰੂ ਜੀ ਆਪੇ ਹੀ ਕਿਰਪਾ ਕਰ ਦੇਣਗੇ। ਇੱਕ ਗੱਲ ਮਹਾਂਪੁਰਖਾਂ ਦੀ ਯਾਦ ਰੱਖਣੀ ਹੈ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਜਿਹੜਾ ਤਾਂ ਗਵਾਚ ਗਿਆ ਉਹ ਗਵਾਚ ਗਿਆ ਭਾਈ, ਉਹਨੂੰ ਕੋਸਣ ਦੀ ਥਾਂ ਜੋ ਬਚ ਗਿਆ ਹੈ ਉਹਦੇ ਪ੍ਰਤੀ ਧੰਨਵਾਦ ਬਿਰਤੀ ਆਪਣੇ ਜੀਵਨ ਵਿੱਚ ਬਣਾ ਲਓ। ਇਹ ਜੀਵਨ ਦੀ ਤਸੱਲੀ ਜਲਦੀ ਵਧਾ ਦੇਵੇਗੀ। ਪਰਮਾਤਮਾ ਦਾ ਧੰਨਵਾਦ ਕਰੋ, ਸ਼ੁਕਰਾਨਾ ਕਰੋ, ਜਿਹੜਾ ਕੁਝ ਕੋਲ ਹੈਗਾ ਉਹ ਵੇਖੋ। 10 ਵਸਤੂ ਲੈ ਬਾਛੇ ਪਾਵੇ, ਏਕ ਵਸਤ ਕਾਰਨ ਬਿਖੋਟ ਗਵਾਵੇ। 10 ਵਸਤੂਆਂ ਰੱਬ ਤੋਂ ਲੈ ਕੇ ਬੰਦਾ ਸਾਂਭ ਲੈਂਦਾ ਹੈ, ਇੱਕ ਨਹੀਂ ਮਿਲਦੀ ਤਾਂ ਪਰਮਾਤਮਾ ਨਾਲ ਰੋਸੇ ਕਰੀ ਜਾਂਦਾ ਹੈ। ਨਾ ਭਾਈ ਨਾ, ਇਹ ਗੱਲ ਨਹੀਂ ਕਰਨੀ ਕਦੇ ਵੀ, ਇਹ ਗੱਲ ਆਪਣੇ ਦਿਮਾਗ ਵਿੱਚ ਨਹੀਂ ਲਿਆਉਣੀ, ਜ਼ਿੰਦਗੀ ਖਰਾਬ ਹੋ ਜਾਵੇਗੀ।
ਕਿਉਂਕਿ ਇਹ ਜ਼ਿੰਦਗੀ ਇੰਨੀ ਅਨਮੋਲ ਹੈ ਕਿ ਵਾਰ-ਵਾਰ ਨਹੀਂ ਮਿਲਣੀ। ਨਾਲੇ ਰੱਬ ਵੱਲੋਂ ਜਿਹੜੇ ਮਿਲੇ ਹੋਏ ਸਵਾਸ ਹਨ, ਇਹ ਤਾਂ ਭਾਈ ਲੰਘੇ ਜਾਂਦੇ ਹਨ, ਛਾਲਾਂ ਮਾਰ ਕੇ ਲੰਘ ਰਹੇ ਹਨ। ਤੇ ਜਿਹੜੇ ਵੀ ਤੁਹਾਡੇ ਲਈ ਕੁਝ ਕਰਦੇ ਆ, ਉਹਨਾਂ ਦਾ ਧੰਨਵਾਦ ਕਰੋ, ਅਸੀਸ ਵੀ ਦਿਆ ਕਰੋ। ਉਹਨਾਂ ਨੂੰ ਅਸੀਸ ਗੁਰੂ ਸਾਹਿਬਾਨਾਂ ਵੀ ਆਪ ਦਿੰਦੇ ਹਨ। ਨਾਮ ਦੀ ਅਸੀਸ ਦਿੰਦਿਆਂ ਨਾਮ ਚਿੱਤ ਆਵੈ। ਜਿਹੜਾ ਵੀ ਭਾਈ ਤੁਹਾਡੇ ਨਾਲ, ਜਿਹੜਾ ਭਾਈ ਮੋਢੇ ਨਾਲ ਮੋਢਾ ਜੋੜ ਕੇ ਖਲੋਂਦਾ ਹੈ, ਉਹਦੀ ਵੀ ਮਦਦ ਕਰਿਆ ਕਰੋ, ਮੁਸਕਰਾਹਟ ਵੀ ਦੇ ਦਿਆ ਕਰੋ। ਜਿਹੜੇ ਤੁਹਾਡੇ ਕੰਮ ਕਰਨ ਵਾਲੇ ਹਨ, ਤੁਸੀਂ ਹੀ ਕਰਨੇ ਹਨ। ਆਪਣਾ ਆਪੇ ਹੀ ਕਾਜ ਸਵਾਰੀਐ। ਜਿਹੜਾ ਕੰਮ ਆਪ ਕੀਤਾ ਜਾਂਦਾ ਹੈ ਨਾ, ਹੋਵੇ ਭਾਵੇਂ ਛੋਟਾ ਤੇ ਭਾਵੇਂ ਵੱਡਾ, ਔਖੇ ਹੋ ਕੇ ਵੀ ਕਰਨਾ ਪਵੇ, ਤੁਹਾਨੂੰ ਆਪ ਹੀ ਕਰਨਾ ਚਾਹੀਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਸ਼ਹੀਦ ਸਿੰਘ, ਇਹਨਾਂ ਦੇ ਕੋਲ ਜਦੋਂ ਅਸੀਂ ਜਾਵਾਂਗੇ, ਬਾਣੀ ਪੜ੍ਹਾਂਗੇ, ਸਿਮਰਨ ਕਰਾਂਗੇ, ਗੁਰੂ ਸਾਹਿਬ ਜੀ ਬਹੁਤ ਖੁਸ਼ੀਆਂ ਦੇ ਦੇਣਗੇ। ਜ਼ਿੰਦਗੀ ਵਿੱਚ ਵਾਧੇ ਹੀ ਵਾਧੇ ਹੋਣਗੇ, ਘਾਟਾ ਨਹੀਂ ਪਵੇਗਾ। ਕਈ ਵਾਰੀ ਨਾ ਕਿਸੇ ਨੇ ਕੁਝ ਗਵਾਚ ਜਾਂਦਾ ਹੁੰਦਾ ਹੈ, ਇੱਥੇ ਕਿਸੇ ਨੂੰ ਕੁਝ ਲੱਭ ਪੈਂਦਾ ਹੈ, ਕਿਸੇ ਦਾ ਮਿਲਾਪ ਹੋ ਜਾਂਦਾ ਹੈ, ਕਿਸੇ ਦਾ ਇੱਥੇ ਵਿਛੋੜਾ ਹੋ ਜਾਂਦਾ ਹੈ। ਇਹ ਤਾਂ ਦੁਨੀਆ ਦੀ ਰੀਤ ਹੈ ਮਿਲਣ ਅਤੇ ਵਿਛੜਨ ਦੀ। ਇਹ ਸੰਸਾਰ ਦੀ ਗੱਡੀ ਹੈ, ਚੱਲਦੀ ਰਹਿਣੀ ਹੈ। ਰੱਬ ਦੀ ਰਜ਼ਾ ਵਿੱਚ ਰਹੋ, ਇਹ ਤਾਂ ਗੁਰਬਾਣੀ ਸਾਨੂੰ ਸਿਖਾਉਂਦੀ ਹੈ। ਬਾਣੀ ਤਾਂ ਸਾਨੂੰ ਬੜਾ ਸਮਝਾਉਂਦੀ ਹੈ। ਬਾਬਾ ਜੀ ਕਹਿੰਦੇ, ਪਰ ਬੰਦਾ ਜਿਹੜਾ ਇਹਨੂੰ ਨਸ਼ਾ ਹੀ ਬਹੁਤ ਹੋ ਚੁੱਕਾ ਹੈ, ਇਹ ਨਸ਼ਾ ਵੀ ਕਰਦਾ ਹੋਇਆ ਹੈ, ਹਉਮੈ ਦਾ ਨਸ਼ਾ ਕਰਦਾ ਹੈ। ਇਹ ਸੋਚਦਾ ਹੈ ਕੁਝ ਵਾਹਿਗੁਰੂ ਤੋਂ ਬਿਨਾਂ, ਭਜਨ ਤੋਂ ਬਿਨਾਂ ਇਹ ਸਾਰੀ ਧਨ ਦੌਲਤ ਇਕੱਠੀ ਕਰ ਸਕਦਾ ਹੈ, ਇਹਨੇ ਸ਼ਾਇਦ ਕਿਤੇ ਵੀ ਨਹੀਂ ਜਾਣਾ। ਲੋਕਾਂ ਨੇ ਅੱਜ ਕੱਲ੍ਹ ਆਪਣੀ ਜ਼ਿੰਦਗੀ ਵਿੱਚ ਪੈਸਾ ਹੀ ਮੇਨ ਰੱਖ ਲਿਆ ਹੈ, ਪਰਮਾਤਮਾ ਤੋਂ ਦੂਰ ਹੋ ਚੁੱਕੇ ਹਨ। ਪੈਸੇ ਪਿੱਛੇ ਦੁਨੀਆ ਭੱਜੀ ਫਿਰਦੀ ਹੈ। ਪਰ ਸਾਧ ਸੰਗਤ ਜੀ, ਕਦੀ ਸੋਚ ਕੇ ਵੇਖਣਾ, ਚਲੋ ਜ਼ਿੰਦਗੀ ਦੀ ਜ਼ਰੂਰਤ ਲਈ ਪੈਸਾ ਵੀ ਜ਼ਰੂਰੀ ਹੈ, ਪਰ ਨਾਲ ਦੇ ਨਾਲ ਸਿਮਰਨ, ਭਜਨ, ਬੰਦਗੀ ਤੇ ਪਰਮਾਤਮਾ ਜੀ ਦਾ ਸਿਰ ਤੇ ਮਿਹਰ ਭਰਿਆ ਹੱਥ ਵੀ ਜ਼ਰੂਰੀ ਹੈ। ਸਾਧ ਸੰਗਤ ਜੀ, ਉਹਨਾਂ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।